ਜੀ ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ SD Live. ਮੈਂ ਤੁਹਾਡਾ ਆਪਣਾ ਸਾਥੀ ਵਿਨੋਦ ਕੁਮਾਰ। ਇਸ ਟਾਈਮ ਮੌਜੂਦ ਹਾਂ ਗੌਰਮੈਂਟ ਪ੍ਰਾਇਮਰੀ ਸਮਾਰਟ ਸਕੂਲ ਸਾਬੋਆਣਾ ਵਿਖੇ, ਜੋ ਕਿ 5 ਜਨਵਰੀ ਨੂੰ ਖੂਨਦਾਨ ਦਾ ਕੈਂਪ ਲੱਗਣ ਜਾ ਰਿਹਾ ਹੈ, ਜਿਹੜਾ ਕਿ ਪਿੰਡ ਸਾਬੋਆਣਾ ਵਿਖੇ ਇਹ ਕੈਂਪ ਲੱਗਣ ਜਾ ਰਿਹਾ ਹੈ। ਦੋਸਤੋ, ਆਪਾਂ ਗੱਲਬਾਤ ਵੀ ਕਰਾਂਗੇ, ਇੱਥੇ ਕਲੱਬ ਦੇ ਮੈਂਬਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਕੇ ਲੈਂਦੇ ਹਾਂ ਜਾਣਕਾਰੀ। ਹਾਂਜੀ ਸਰ, ਕੀ ਨਾਮ ਹੈ ਆਪਣਾ?
ਸਤਿ ਸ਼੍ਰੀ ਅਕਾਲ ਜੀ, ਨਾਮ ਰਾਜੇਸ਼ ਕੁਮਾਰ ਹੈ, ਪਿੰਡ ਸਾਬੋਆਣਾ।
ਸਰ, ਜੋ ਤੁਹਾਡੇ ਪਿੰਡ ਇਹ ਕੈਂਪ ਲੱਗਣ ਜਾ ਰਿਹਾ ਹੈ, ਇਹਦੇ ਬਾਰੇ ਕੋਈ ਜਾਣਕਾਰੀ ਦਿਓ।
ਹਾਂਜੀ ਸਰ, ਇਹ ਪਿੰਡ ਸਾਬੋਆਣਾ ਵਿੱਚ ਸ਼ਹੀਦ ਬਲਵਿੰਦਰ ਸਿੰਘ ਯੂਥ ਕਲੱਬ ਦੀ ਓਰ ਤੋਂ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਖੂਨਦਾਨ ਕੈਂਪ ਲੱਗਣ ਜਾ ਰਿਹਾ ਹੈ। ਇਹ ਜਿਹੜਾ ਕੈਂਪ ਸਾਰਾ ਸਮਰਪਿਤ ਹੈ ਜੋ ਕਿ ਪਿੰਡ ਦੇ ਸ਼ਹੀਦ ਸਨ ਬਲਵਿੰਦਰ ਸਿੰਘ ਜੀ, ਉਹਨਾਂ ਦੇ ਉੱਤੇ ਸਮਰਪਿਤ ਹੈ, ਕਿਉਂਕਿ ਉਹਨਾਂ ਦੀ ਯਾਦ ਵਿੱਚ ਇਹ ਕੈਂਪ ਲਗਾਇਆ ਜਾ ਰਿਹਾ ਹੈ ਤੇ ਇਹ ਪਿੰਡ ਸਾਬੋਆਣਾ ਦੇ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਲਗਾਇਆ ਜਾ ਰਿਹਾ ਹੈ। ਤੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਕੈਂਪ ਵਿੱਚ ਸ਼ਮੂਲੀਅਤ ਕਰੀਏ ਤੇ ਵੱਧ ਤੋਂ ਵੱਧ ਆਪਣਾ ਜਿਹੜਾ ਖੂਨਦਾਨ ਕਰੀਏ, ਤਾਂ ਕਿ ਇਹ ਖੂਨ ਕਿਸੇ ਦੀ ਜ਼ਿੰਦਗੀ ਬਚਾ ਸਕੇ।
ਜਿਵੇਂ ਕਿ ਠੰਡ ਦਾ ਸਮਾਂ ਹੈ, ਆਪਾਂ ਠੰਡ ਦੇ ਸਮੇਂ ਨੂੰ ਦੇਖਦੇ ਹੋਏ ਤੁਹਾਡੇ ਵੱਲੋਂ ਇੱਥੇ ਕੀ ਕੀ ਜਿਹੜੇ ਹੈ ਪ੍ਰਬੰਧ ਕੀਤੇ ਗਏ ਨੇ?
ਦੇਖੋ, ਮੌਸਮ ਬਹੁਤ ਠੰਡਾ ਹੈ ਤੇ ਠੰਡ ਨੂੰ ਦੇਖਦੇ ਹੋਏ ਪ੍ਰਬੰਧ ਬਹੁਤ ਹੀ ਵਧੀਆ ਕੀਤੇ ਗਏ ਨੇ। ਸਾਰਿਆਂ ਲਈ ਜਿਹੜਾ ਹੈਗਾ ਇੱਕ ਲੰਗਰ ਦੀ ਵਿਵਸਥਾ ਕੀਤੀ ਗਈ। ਕਮੇਟੀ ਹੈਗੀ ਸਾਡੇ ਕੋਲ ਇੱਥੇ ਪਿੰਡ ਵਿੱਚ, ਬਹੁਤ ਵਧੀਆ ਜਿਹੜਾ ਕੰਮ ਕਰ ਰਹੀ ਹੈ। ਲੰਗਰ ਦੀ ਵਿਵਸਥਾ ਹੋਊਗੀ, ਨਾਲ ਹੀ ਜਿਹੜਾ ਹੈਗਾ ਸਰਦੀ ਤੋਂ ਬਚਣ ਲਈ ਅੱਗ ਦਾ ਪੂਰਾ ਪ੍ਰਬੰਧ ਹੈ ਹਰ ਇੱਕ ਲਈ। ਹਰ ਬੈੱਡ ਦੇ ਉੱਤੇ ਅੱਗ ਦਾ ਪ੍ਰਬੰਧ ਕੀਤਾ ਜਾਊਗਾ ਤਾਂ ਕਿ ਕਿਸੇ ਨੂੰ ਸਰਦੀ ਦੀ ਕੋਈ ਦਿੱਕਤ ਨਾ ਰਹੇ। ਤੇ ਨਾਲ ਹੀ ਇੱਕ ਹੋਰ ਗੱਲ ਦੱਸ ਦਈਏ ਵੀ ਇਸ ਕੈਂਪ ਦੇ ਵਿੱਚ ਜਿਹੜਾ ਵੀ ਖੂਨਦਾਨ ਕਰੇਗਾ, ਉਸ ਦਾਨੀ ਨੂੰ ਯੂਥ ਕਲੱਬ ਵੱਲੋਂ ਇੱਕ ਗਿਫਟ ਵੀ ਦਿੱਤਾ ਜਾਊਗਾ।
ਜੀ ਰਾਮ ਰਾਮ ਦੋਸਤੋ, ਮੈਂ ਵਿਨੋਦ ਕੁਮਾਰ, ਸ਼ਹੀਦ ਬਲਵਿੰਦਰ ਸਿੰਘ ਯੂਥ ਕਲੱਬ ਕਮੇਟੀ ਮੈਂਬਰ। ਦੋਸਤੋ, ਤੁਹਾਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਪਿੰਡ ਸਾਬੋਆਣਾ ਦੇ ਵਿੱਚ ਜਿਹੜਾ ਕੀ ਹੈ ਖੂਨਦਾਨ ਕੈਂਪ ਲੱਗਣ ਜਾ ਰਿਹਾ ਹੈ 5 ਜਨਵਰੀ 2025 ਦਿਨ ਐਤਵਾਰ ਨੂੰ। ਦੋਸਤੋ, ਮੇਰੀ ਅਪੀਲ ਹੈ, ਮੇਰੀ ਰਿਕੁਐਸਟ ਹੈ ਕਿ ਇਸ ਕੈਂਪ ਦੇ ਵਿੱਚ ਵੱਧ ਤੋਂ ਵੱਧ ਪਹੁੰਚ ਕੇ ਆਪਣਾ ਸਹਿਯੋਗ ਦਿਓ। ਦੋਸਤੋ, ਇਹ ਕੈਂਪ ਕੀ ਹੈ, ਸ਼ਹੀਦ ਬਲਵਿੰਦਰ ਸਿੰਘ ਅਤੇ ਸ਼੍ਰੀ ਰਾਮ ਕਿਰਪਾ ਵੈਲਫੇਅਰ ਸੁਸਾਇਟੀ ਜਿਹੜੀ ਹੈ ਰਾਜੀਵ ਕੁਕਰੇਜਾ ਜੀ ਵੱਲੋਂ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਜਿਹੜਾ ਹੈ ਹਰ ਸਾਲ ਲੱਗਦਾ ਹੈ ਪਿੰਡ ਸਾਬੋਆਣਾ ਵਿਖੇ। ਵੈਸੇ ਤਾਂ ਕੈਂਪ ਅਸੀਂ 6-7 ਕੈਂਪ ਪਹਿਲਾਂ ਲਗਾ ਚੁੱਕੇ ਹਾਂ, ਪਰ ਕਲੱਬ ਦੇ ਅਤੇ ਜਿਹੜੇ ਸਹਿਯੋਗ ਨਾਲ ਕੀ ਹੈ ਤੀਜਾ ਕੈਂਪ ਜਿਹੜਾ ਅਸੀਂ ਇਹ ਲਾਉਣ ਜਾ ਰਹੇ ਹਾਂ। ਇਹ ਕੈਂਪ ਸਾਡੇ ਪਿੰਡ ਦਾ ਨੌਜਵਾਨ ਸ਼ਹੀਦ ਬਲਵਿੰਦਰ ਸਿੰਘ, ਜਿਹੜਾ ਜੰਗ ਦੇ ਵਿੱਚ ਸ਼ਹੀਦ ਹੋ ਗਿਆ ਸੀ, ਉਹਨੂੰ ਸਮਰਪਿਤ ਇਹ ਕੈਂਪ ਹੈ। ਇਹ ਉਸ ਨੂੰ ਸ਼ਰਧਾਂਜਲੀ ਜਿਹੜੀ ਆਪਾਂ ਸੱਚੇ ਦਿਲੋਂ ਜਿਹੜੀ ਦੇਣੀ ਹੈ, ਆਪਣਾ ਖੂਨਦਾਨ ਦੇ ਕੇ ਕਰਨਾ ਹੈ। ਦੋਸਤੋ, ਥੋੜ੍ਹਾ ਜਿਹਾ ਸਮਾਂ ਜਿਹੜਾ ਹੈ ਤੁਹਾਡਾ ਸਾਨੂੰ ਚਾਹੀਦਾ ਹੈ।
ਤੇ ਕੈਂਪ ਦੇ ਵਿੱਚ ਜਿਹੜੀ ਵਿਵਸਥਾ ਹੈ ਜੀ, ਜੇਕਰ ਆਪਾਂ ਗੱਲ ਕਰੀਏ ਤਾਂ ਕੈਂਪ ਦੇ ਵਿੱਚ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਸਰਦੀ ਨੂੰ ਦੇਖਦੇ ਹੋਏ ਅਸੀਂ ਕੀ ਹੈ, ਅੱਗ ਦਾ, ਚਾਹ, ਪਾਣੀ, ਦੁੱਧ, ਹਰ ਇੱਕ ਚੀਜ਼ ਦੀ ਸੁਵਿਧਾ ਜਿਹੜੀ ਅਸੀਂ ਦੇ ਰਹੇ ਹਾਂ। ਤੇ ਸੁਸਾਇਟੀ ਵੱਲੋਂ ਦੋਸਤੋ ਤੁਹਾਨੂੰ ਦੱਸ ਦਈਏ, ਮੈਡਲ ਵੀ ਦਿੱਤੇ ਜਾਣਗੇ, ਗਿਫਟ ਜਿਹੜਾ ਉਹ ਦਿੱਤਾ ਜਾਊਗਾ। ਦੋਸਤੋ, ਮੇਰੀ ਅਪੀਲ ਹੈ, ਜਿਹੜਾ ਵੀ ਇਸ ਵੀਡੀਓ ਨੂੰ ਦੇਖਦਾ ਹੈ, ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰਨਾ, ਅੱਗੇ ਤੋਂ ਅੱਗੇ ਇਸ ਨੂੰ ਪਹੁੰਚਾਉਣਾ, ਤਾਂ ਜੋ ਇਹ ਮੈਸੇਜ ਜਿਹੜਾ ਹੈ ਹਰ ਇੱਕ ਤੱਕ ਪਹੁੰਚ ਸਕੇ ਤੇ ਲੋਕਾਂ ਨੂੰ ਜਿਹੜਾ ਹੈ ਪਤਾ ਲੱਗ ਸਕੇ ਕਿ ਪਿੰਡ ਸਾਬੋਆਣਾ ਦੇ ਵਿੱਚ ਜਿਹੜਾ ਖੂਨਦਾਨ ਕੈਂਪ ਲੱਗਣ ਜਾ ਰਿਹਾ ਹੈ। ਖਾਸ ਕਰਕੇ ਮੇਰੀ ਬੇਨਤੀ ਹੈ ਕਿ ਸਾਬੋਆਣਾ ਪਿੰਡ ਦੇ ਆਸੇ-ਪਾਸੇ ਲੱਗਦੇ ਪਿੰਡਾਂ ਨੂੰ ਜਿੰਨੇ ਮੇਰੇ ਭਰਾ, ਦੋਸਤ, ਮਿੱਤਰ ਖੂਨਦਾਨ ਕਰਨ ਦੇ ਲਈ ਪਹੁੰਚਦੇ ਹੈ, ਇਸ ਵਾਰ ਜਿਹੜਾ ਕੀ ਹੈ ਪਿੰਡ ਸਾਬੋਆਣਾ ਵਿਖੇ ਪਹੁੰਚ ਕੇ ਆਪਣਾ ਇਹਦੇ ਵਿੱਚ ਸਹਿਯੋਗ ਤੁਸੀਂ ਜ਼ਰੂਰ ਦਿਓ। ਜੈ ਸ਼੍ਰੀ ਰਾਮ, ਜੈ ਹਿੰਦ ਦੋਸਤੋ।